Religion Outlook.
Sorath ਮਹਿਲਾ ਪੰਜਵਾਂ। ਹਰ ਨਾਮ ਹਿਰਦੈ ਪਰੋਇਆ, ਸਭ ਕਾਜ ਹਮਾਰਾ ਹੋਇਆ। ਪ੍ਰਭ ਚਰਣੀ ਮਨ ਲਾਗਾ, ਪੂਰਨ ਜਾਂ ਕੇ ਭਾਗਾ। ਹੇ ਭਾਈ, ਜਿਸ ਮਨੁੱਖ ਦੇ ਭਾਗ ਚੰਗੀ ਤਰ੍ਹਾਂ ਜਾਗ ਪੈਂਦੇ ਹਨ, ਪੂਰਨ ਜਾ ਕੇ ਭਾਗਾ, ਪ੍ਰਭ ਚਰਣੀ ਮਨ ਲਾਗਾ, ਉਹਦਾ ਮਨ ਪ੍ਰਮਾਤਮਾ ਦੇ ਚਰਨਾਂ ਵਿੱਚ ਲੀਨ ਰਹਿੰਦਾ ਹੈ। ਹਰ ਨਾਮ ਹਿਰਦੈ ਪਰੋਇਆ, ਜਦੋਂ ਪ੍ਰਮਾਤਮਾ ਦਾ ਨਾਮ ਹਿਰਦੇ 'ਚ ਚੰਗੀ ਤਰ੍ਹਾਂ ਵਸਾ ਲਿਆ ਜਾਂਦਾ ਹੈ, ਸਭ ਕਾਜ ਹਮਾਰਾ ਹੋਇਆ, ਤਦੋਂ ਅਸਾਂ ਜੀਵਾਂ ਦਾ ਸਾਰਾ ਜੀਵਨ ਮਨੋਰਥ ਸਫਲ ਹੋ ਜਾਂਦਾ ਹੈ। ਮਨੁੱਖ ਹਮੇਸ਼ਾ ਹੀ ਖੁਸ਼ੀ ਦੀ, ਸੁੱਖ ਸ਼ਾਂਤੀ ਦੀ ਭਾਲ ਵਿੱਚ ਰਹਿੰਦਾ ਹੈ ਤੇ ਇਹ ਗੱਲ ਸੱਚ ਹੈ ਕਿ ਜਿਸ ਮਨੁੱਖ ਨੇ ਵੀ ਆਪਣੇ ਜੀਵਨ ਦਾ ਮਨੋਰਥ ਲੱਭ ਲਿਆ, ਉਹ ਖੁਸ਼ ਹੋ ਜਾਂਦਾ ਹੈ, ਸ਼ਾਂਤ ਚਿੱਤ ਹੋ ਜਾਂਦਾ ਹੈ, ਆਨੰਦਿਤ ਹੋ ਜਾਂਦਾ ਹੈ। ਪਰ ਤਰਾਸਦੀ ਇਹ ਹੈ ਕਿ ਆਮ ਤੌਰ ਤੇ ਮਨੁੱਖ ਨੂੰ ਉਹਦੇ ਜੀਵਨ ਦਾ ਮਨੋਰਥ ਲੱਭਦਾ ਹੀ ਨਹੀਂ। ਉਹ ਹੋਰਨਾਂ ਹੋਰਨਾਂ ਚੀਜ਼ਾਂ ਦੇ ਪਿੱਛੇ ਹੀ ਭੱਜਦਾ ਰਹਿੰਦਾ ਹੈ, ਭੁਲੇਖੇ 'ਚ ਰਹਿੰਦਾ ਕਿ ਸ਼ਾਇਦ ਉਹਨਾਂ ਚੀਜ਼ਾਂ ਦੇ ਵਿੱਚੋਂ, ਉਹਨਾਂ ਕੰਮਾਂ ਦੇ ਵਿੱਚੋਂ ਉਹਨੂੰ ਸੁੱਖ ਸ਼ਾਂਤੀ ਮਿਲ ਜਾਏਗੀ, ਪਰ ਉਹ ਮਿਲਦੀ ਨਹੀਂ। ਪ੍ਰਭੂ ਦੇ ਨਾਮ ਵਿੱਚ ਜੁੜ ਜਾਣਾ ਹਰ ਇੱਕ ਮਨੁੱਖ ਦੇ ਜੀਵਨ ਦਾ ਮਨੋਰਥ ਹੈ। ਜਿਹਨੇ ਇਹ ਹਾਸਲ ਕਰ ਲਿਆ, ਉਹਦੀ ਸਾਰੀ ਭਟਕਣਾ ਹੀ ਮੁੱਕ ਗਈ, ਉਹਦੀਆਂ ਸਾਰੀਆਂ ਚਿੰਤਾਵਾਂ ਹੀ ਖਤਮ ਹੋ ਗਈਆਂ, ਉਹਦੇ ਮਨ ਵਿੱਚੋਂ ਹਰ ਪ੍ਰਕਾਰ ਦੀ ਲਾਲਸਾ ਮਿਟ ਗਈ, ਹੋਰ ਵਧੇਰੇ ਹਾਸਲ ਕਰਨ ਦੀ ਇੱਛਾ ਮਿਟ ਗਈ। ਇੱਕ ਤਰੀਕਾ ਹੋਰ ਵੀ ਹੈ ਕਿ ਤੁਹਾਡੇ ਜੀਵਨ ਦਾ ਜੋ ਪ੍ਰਮੁੱਖ ਕੰਮ ਹੈ, ਆਪਣੇ ਜੀਵਨ ਦੇ ਵਿੱਚ ਜਿਹੜਾ ਤੁਸੀਂ ਪ੍ਰਮੁੱਖ ਕੰਮ ਕਰਦੇ ਹੋ ਜਾਂ ਸਾਈਡ ਤੇ ਕੋਈ ਕੰਮ ਕਰਦੇ ਹੋ, ਜਿਸ ਕੰਮ ਦੇ ਵਿੱਚੋਂ ਤੁਹਾਨੂੰ ਰਿਵਾਰਡ ਮਿਲਦਾ ਤੇ ਹੈ ਪਰ ਤੁਹਾਨੂੰ ਫਰਕ ਨਹੀਂ ਪੈਂਦਾ ਉਸ ਰਿਵਾਰਡ ਦੇ ਨਾਲ, ਉਹ ਕੰਮ ਆਪਣੇ ਆਪ ਦੇ ਵਿੱਚ ਤੁਹਾਡੇ ਲਈ ਆਨੰਦ ਦਾ ਸਰੋਤ ਹੈ। ਉਹ ਕੰਮ ਐਸਾ ਹੈ ਕਿ ਉਹਦੇ 'ਚੋਂ ਤੁਹਾਨੂੰ ਕੋਈ ਰਿਵਾਰਡ ਨਾ ਵੀ ਮਿਲੇ ਤਾਂ ਵੀ ਤੁਹਾਡਾ ਦਿਲ ਕਰੇਗਾ ਕਿ ਇਹ ਕੰਮ ਮੈਂ ਕਰਦਾ ਰਵਾਂ। ਐਸਾ ਕੋਈ ਕੰਮ ਜਦੋਂ ਮਨੁੱਖ ਨੂੰ ਲੱਭ ਜਾਵੇ ਤੇ ਉਹ ਕੰਮ ਉਹਦੇ ਜੀਵਨ ਦਾ ਮਨੋਰਥ ਬਣ ਜਾਵੇ, ਤਾਂ ਵੀ ਉਹ ਮਨੁੱਖ ਸ਼ਾਂਤੀ ਤੇ ਆਨੰਦ ਹਾਸਲ ਕਰ ਲੈਂਦਾ। ਸੋ ਇੱਕ ਤੇ ਇਲਾਹੀ ਮਨੋਰਥ ਹੀ ਹੈ ਕਿ ਅਸੀਂ ਪ੍ਰਭੂ ਦੇ ਨਾਮ 'ਚ ਜੁੜ ਜਾਈਏ, ਫਿਰ ਤੇ ਅਸੀਂ ਜੀਵਨ 'ਚ ਜੋ ਵੀ ਕਰਦੇ ਹੋਈਏ ਅਸੀਂ ਆਨੰਦਿਤ ਹੀ ਰਵਾਂਗੇ। ਪਰ ਜੇ ਸੈਕੰਡਰੀ ਗੱਲ ਕਰੀਏ ਕਿ ਜੇ ਸਾਡੇ ਤੋਂ ਪ੍ਰਭੂ ਦਾ ਨਾਮ ਦੇ ਵਿੱਚ ਲੀਨ ਨਾ ਵੀ ਹੋਇਆ ਗਿਆ, ਸਾਡੇ ਜੀਵਨ ਦਾ ਜਿਹੜਾ ਪ੍ਰਮੁੱਖ ਇਲਾਹੀ ਮਨੋਰਥ ਹੈ ਉਹ ਸਾਡੇ ਤੋਂ ਹਾਸਲ ਨਾ ਵੀ ਹੋਇਆ ਤਾਂ ਇੱਕ ਦੂਜੀ ਆਪਸ਼ਨ ਦੇ ਤੌਰ ਤੇ ਸਾਡਾ ਕੰਮ ਐਸਾ ਹੋਣਾ ਚਾਹੀਦਾ ਹੈ ਜਿਹੜਾ ਸਾਡੇ ਜੀਵਨ ਦਾ ਮਨੋਰਥ ਬਣ ਜਾਵੇ, ਜਿਹਦੇ 'ਚੋਂ ਰਿਵਾਰਡ ਦੀ ਸਾਨੂੰ ਕੋਈ ਇੱਛਾ ਨਾ ਹੋਵੇ। ਉਸ ਕੰਮ ਨੂੰ ਅਸੀਂ ਕਿਸੇ ਵੀ ਤਰ੍ਹਾਂ ਦੇ ਰਿਵਾਰਡ ਖਾਤਰ ਨਾ ਕਰੀਏ। ਤੇ ਇਹ ਵੀ ਯਾਦ ਰੱਖੀਏ ਕਿ ਉਹ ਰਿਵਾਰਡ ਸਿਰਫ ਕੋਈ ਪੈਸਾ ਨਹੀਂ ਹੋਣਾ ਚਾਹੀਦਾ। ਕਈ ਵਾਰੀ ਇੰਜ ਵੀ ਹੁੰਦਾ ਕਿ ਬੰਦਾ ਕੋਈ ਕੰਮ ਕਰਦਾ ਹੈ, ਉਹਦੇ ਬਦਲੇ ਉਹਨੂੰ ਸ਼ਾਬਾਸ਼ੀ ਮਿਲਦੀ ਹੈ, ਤਾਂ ਉਹਦੇ ਅੰਦਰ ਉਹ ਸ਼ਾਬਾਸ਼ੇ ਦੀ ਭੁੱਖ ਵਸ ਜਾਂਦੀ ਹੈ। ਉਸ ਸ਼ਾਬਾਸ਼ੇ ਨੂੰ ਲੈਣ ਖਾਤਰ ਹੀ ਉਹ ਕੰਮ ਕਰਨ ਲੱਗਦਾ ਹੈ। ਇਹ ਵੀ ਨਹੀਂ ਹੋਣਾ ਚਾਹੀਦਾ। ਉਸ ਕੰਮ ਨੂੰ ਕਰਨਾ ਆਪਣੇ ਆਪ ਦੇ ਵਿੱਚ ਹੀ ਤੁਹਾਡੇ ਲਈ ਆਨੰਦ ਦਾ ਸਰੋਤ ਹੋਵੇ, ਉਹਦੇ ਬਦਲੇ 'ਚ ਤੁਹਾਨੂੰ ਭਾਵੇਂ ਕੁਛ ਵੀ ਨਾ ਮਿਲਦਾ ਹੋਵੇ, ਜੇ ਕੁਝ ਮਿਲਦਾ ਵੀ ਹੈ ਤਾਂ ਉਹਦੇ ਨਾਲ ਤੁਹਾਨੂੰ ਕੋਈ ਫਰਕ ਨਾ ਪੈਂਦਾ ਹੋਵੇ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਇਲਾਹੀ ਮਨੋਰਥ ਦੇ ਵਿੱਚ ਹੀ ਆਪਣਾ ਮਨ ਜੋੜ ਲਈਏ, ਜਾਂ ਫਿਰ ਪ੍ਰਮਾਤਮਾ ਜੀ ਸਾਡੇ ਤੇ ਕਿਰਪਾ ਕਰਨ ਕਿ ਸਾਨੂੰ ਘੱਟੋ ਘੱਟ ਇੱਕ ਸੈਕੰਡਰੀ ਸਰੋਤ ਜ਼ਰੂਰ ਮਿਲ ਜਾਵੇ ਜੋ ਸਾਡੇ ਜੀਵਨ ਦਾ ਮਨੋਰਥ ਬਣ ਜਾਏ। ਮਿਲ ਸਾਧ ਸੰਗ ਹਰ ਧਿਆਇਆ, ਆਠ ਪਹਿਰ ਅਰਾਧਿਓ ਹਰ ਹਰ, ਮਨ ਚਿੰਦਿਆ ਫਲ ਪਾਇਆ। ਰਹਾਉ। ਹੇ ਭਾਈ, ਜਿਸ ਵੀ ਮਨੁੱਖ ਨੇ ਸਾਧ ਸੰਗਤ ਵਿੱਚ ਮਿਲ ਕੇ ਪ੍ਰਮਾਤਮਾ ਦਾ ਨਾਮ ਸਿਮਰਿਆ, ਅੱਠੇ ਪਹਿਰ ਹਰ ਵੇਲੇ ਪ੍ਰਮਾਤਮਾ ਦਾ ਨਾਮ ਯਾਦ ਕੀਤਾ, ਉਸਨੇ ਹਰੇਕ ਮਨ ਮੰਗੀ ਮੁਰਾਦ ਪਾ ਲਈ। ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ, ਮਨ ਤਨ ਹਰ ਦਰਸ਼ ਸਮਾਵੈ, ਨਾਨਕ ਦਾਸ ਸੱਚੇ ਗੁਣ ਗਾਵੈ। ਹੇ ਦਾਸ ਨਾਨਕ, ਆਖੋ, ਸਾਧ ਸੰਗਤ ਵਿੱਚ ਮਿਲ ਕੇ ਜਦੋਂ ਕਿਸੇ ਮਨੁੱਖ ਦੇ ਅਨੇਕਾਂ ਪੂਰਬਲੇ ਜਨਮਾਂ ਦੇ ਸੰਸਕਾਰਾਂ ਦਾ ਬੀਜ ਉੱਗ ਪੈਂਦਾ ਹੈ, ਪੂਰਬਲੇ ਸੰਸਕਾਰ ਜਾਗ ਪੈਂਦੇ ਹਨ, ਤਦੋਂ ਉਹਦਾ ਮਨ ਪ੍ਰਮਾਤਮਾ ਦੇ ਨਾਮ ਵਿੱਚ ਲੱਗਣ ਲੱਗ ਪੈਂਦਾ ਹੈ। ਉਹ ਮਨੁੱਖ ਮਨੋਂ ਤਨੋਂ ਪ੍ਰਮਾਤਮਾ ਦੇ ਦੀਦਾਰ ਵਿੱਚ ਮਸਤ ਰਹਿੰਦਾ ਹੈ। ਉਹ ਮਨੁੱਖ ਸਦਾ ਥਿਰ ਰਹਿਣ ਵਾਲੇ ਪ੍ਰਮਾਤਮਾ ਦੇ ਗੁਣ ਗਾਉਂਦਾ ਰਹਿੰਦਾ ਹੈ। ਸੋਰਠ ਮਹਿਲਾ ਪੰਜਵਾਂ। ਗੁਰ ਮਿਲ ਪ੍ਰਭੂ ਚਿਤਾਰਿਆ, ਕਾਰਜ ਸਭ ਸਵਾਰਿਆ, ਮੰਦਾ ਕੋ ਨਾ ਅਲਾਏ, ਸਭ ਜੈ ਜੈਕਾਰ ਸੁਣਾਏ। ਹੇ ਸੰਤ ਜਨੋ, ਜਿਸ ਮਨੁੱਖ ਨੇ ਗੁਰੂ ਨੂੰ ਮਿਲ ਕੇ ਪ੍ਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੱਤਾ, ਉਸਨੇ ਆਪਣੇ ਸਾਰੇ ਕੰਮ ਸਵਾਰ ਲਏ। ਉਹ ਮਨੁੱਖ ਹੁਣ ਕਿਸੇ ਨੂੰ ਕੋਈ ਭੈੜੇ ਬੋਲ ਨਹੀਂ ਬੋਲਦਾ, ਉਹ ਸਾਰੀ ਲੁਕਾਈ ਨੂੰ ਪ੍ਰਭੂ ਦੀ ਸਿਫਤ ਸਲਾਹੀ ਸੁਣਾਉਂਦਾ ਰਹਿੰਦਾ ਹੈ। ਸੰਤੋ ਸਾਚੀ ਸ਼ਰਨ ਸੁਆਮੀ, ਜੀ ਜੰਤ ਸਭ ਹਾਥ ਤਿਸੈ ਕੈ, ਸੋ ਪ੍ਰਭ ਅੰਤਰ ਜਾਮੀ। ਰਹਾਉ। ਹੇ ਸੰਤ ਜਨੋ, ਮਾਲਕ ਪ੍ਰਭੂ ਦਾ ਆਸਰਾ ਪੱਕਾ ਆਸਰਾ ਹੈ, ਕਿਉਂਕਿ ਸਾਰੇ ਜੀਵ ਉਸ ਪ੍ਰਭੂ ਦੇ ਹੱਥ ਵਿੱਚ ਹਨ। ਸਾਰੇ ਜੀਵਾਂ ਦੀ ਜ਼ਿੰਦਗੀ ਨੂੰ ਚਲਾਉਣ ਵਾਲਾ ਉਹ ਪ੍ਰਮਾਤਮਾ ਹੀ ਹੈ। ਉਹ ਪ੍ਰਭੂ ਹਰੇਕ ਦੇ ਦਿਲ ਦੀ ਗੱਲ ਜਾਣਨ ਵਾਲਾ ਹੈ। ਇੱਥੇ ਇਹ ਵੀ ਜਾਣ ਲਈਏ ਕਿ ਹਰ ਮਨੁੱਖ ਦੇ, ਹਰ ਜੀਵ ਦੇ ਦਿਲ ਵਿੱਚ ਕੀ ਹੈ, ਉਸ ਪ੍ਰਮਾਤਮਾ ਨੇ ਹੀ ਪਾਇਆ ਹੈ। ਤਾਂ ਜਿਹਨੇ ਪਾਇਆ ਹੈ, ਜੇ ਉਹੀ ਨਹੀਂ ਜਾਣੇਗਾ ਤਾਂ ਕੌਣ ਜਾਣੇਗਾ? ਸਾਡੇ ਹਿਰਦਿਆਂ 'ਚ, ਸਾਡੇ ਧੁਰ ਅੰਦਰ ਵਸਿਆ ਹਰ ਇੱਕ ਇਮੋਸ਼ਨ, ਹਰ ਇੱਕ ਸੋਚ, ਹਰ ਇੱਕ ਵਿਚਾਰ ਉਸ ਪ੍ਰਮਾਤਮਾ ਦਾ ਹੀ ਬਖਸ਼ਿਆ ਹੋਇਆ ਹੈ। ਕੋਈ ਸ਼ੱਕ ਨਹੀਂ ਕਿ ਉਸ ਪ੍ਰਮਾਤਮਾ ਨੂੰ ਸਾਡੇ ਦਿਲ ਦੀ ਹਰੇਕ ਗੱਲ ਦਾ ਪਤਾ ਹੈ, ਕਿਉਂਕਿ ਉਹ ਹਰੇਕ ਗੱਲ ਉਹਨੇ ਆਪ ਹੀ ਉੱਥੇ ਸਮੋਈ ਹੋਈ ਹੈ। ਕਰਤਬ ਸਭ ਸਵਾਰੇ, ਪ੍ਰਭ ਆਪਣਾ ਬਿਰਦ ਸਮਾਰੇ। ਪਤਿਤ ਪਾਵਨ ਪ੍ਰਭ ਨਾਮਾ, ਜਨ ਨਾਨਕ ਸਦ ਕੁਰਬਾਨਾ। ਹੇ ਸੰਤ ਜਨੋ, ਜਿਸ ਮਨੁੱਖ ਨੇ ਪ੍ਰਭੂ ਦਾ ਪੱਕਾ ਆਸਰਾ ਲਿਆ, ਪ੍ਰਭੂ ਨੇ ਉਹਦੇ ਸਾਰੇ ਕੰਮ ਸਵਾਰ ਦਿੱਤੇ। ਪ੍ਰਭੂ ਨੇ ਆਪਣਾ ਇਹ ਮੁੱਢ ਕਦੀਮਾਂ ਦਾ ਪਿਆਰ ਵਾਲਾ ਸੁਭਾਅ ਸਦਾ ਹੀ ਚੇਤੇ ਰੱਖਿਆ ਹੋਇਆ ਹੈ। ਹੇ ਸੰਤ ਜਨੋ, ਪ੍ਰਮਾਤਮਾ ਦਾ ਨਾਮ ਵਿਕਾਰੀਆਂ ਨੂੰ ਪਵਿੱਤਰ ਕਰਨ ਵਾਲਾ ਹੈ। ਹੇ ਦਾਸ ਨਾਨਕ ਆਖੋ, ਮੈਂ ਉਸ ਤੋਂ, ਉਸ ਪਰਮਾਤਮਾ ਤੋਂ ਸਦਾ ਸਦਕੇ ਜਾਂਦਾ ਹਾਂ। ਜਨ ਨਾਨਕ ਸਦ ਕੁਰਬਾਨਾ। ਸੋਰਠ ਮਹਿਲਾ ਪੰਜਵਾਂ। ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਹੁੜਾ ਗੁਰੂ ਉਬਾਰਿਆ। ਆਨੰਦ ਕਰੋ ਪਿਤ ਮਾਤਾ, ਪਰਮੇਸ਼ਰ ਜੀ ਕਾ ਦਾਤਾ। ਲਹੁੜਾ ਤੋਂ ਭਾਵ ਹੈ ਛੋਟਾ ਬੱਚਾ। ਇਹਨਾਂ ਪੰਕਤੀਆਂ ਦੇ ਵਿੱਚ ਫਿਰ ਤੋਂ ਗੁਰੂ ਹਰਗੋਬਿੰਦ ਸਾਹਿਬ ਦੀ ਬਿਮਾਰੀ ਦੀ ਗੱਲ ਹੋ ਰਹੀ ਹੈ। ਗੁਰੂ ਅਰਜਨ ਸਾਹਿਬ ਕਹਿੰਦੇ, ਪਾਰ ਬ੍ਰਹਮ ਸਾਜ ਸਵਾਰਿਆ, ਇਹੋ ਲਹੁੜਾ ਗੁਰੂ ਉਬਾਰਿਆ। ਪ੍ਰਮਾਤਮਾ ਨੇ ਇਸ ਛੋਟੇ ਬੱਚੇ ਹਰਗੋਬਿੰਦ ਨੂੰ ਸਾਜਿਆ ਤੇ ਸਵਾਰਿਆ। ਪ੍ਰਮਾਤਮਾ ਹੀ ਜਿੰਦ ਦਾ ਦਾਤਾ ਹੈ, ਰਾਖਾ ਹੈ।
ਸਾਧ ਸੰਗਤ ਦੀ ਅਰਦਾਸ ਸੁਣ ਕੇ ਗੁਰੂ ਨੇ ਇਸ ਬੱਚੇ ਨੂੰ ਬਚਾ ਲਿਆ ਹੈ। ਆਨੰਦ ਕਰੋ ਪਿਤ ਮਾਤਾ। ਗੁਰੂ ਪ੍ਰਮਾਤਮਾ ਦੀ ਮਿਹਰ ਸਦਕਾ ਇਸ ਬੱਚੇ ਦੇ ਮਾਪੇ ਬੇਸ਼ੱਕ ਖੁਸ਼ੀ ਮਨਾਵਣ। ਸ਼ੁਭ ਚਿਤਵਨ ਦਾਸ ਤੁਮਾਰੇ, ਰਾਖੈ ਪੈਜ ਦਾਸ ਆਪਣੇ ਕੀ, ਕਾਰਜ ਆਪ ਸਵਾਰੇ। ਰਹਾਉ। ਹੇ ਪ੍ਰਭੂ, ਤੇਰੇ ਸੇਵਕ ਸਭ ਦਾ ਭਲਾ ਮੰਗਦੇ ਹਨ। ਆਪਣੇ ਸੇਵਕਾਂ ਦੀ ਮੰਗ ਅਨੁਸਾਰ ਤੂੰ ਕੰਮ ਸਵਾਰ ਕੇ ਆਪਣੇ ਸੇਵਕਾਂ ਦੀ ਇੱਜ਼ਤ ਰੱਖ ਲੈਂਦਾ ਹੈ। ਮੇਰਾ ਪ੍ਰਭ ਪਰ ਉਪਕਾਰੀ, ਪੂਰਨ ਕਲ ਜਿਨ ਧਾਰੀ, ਨਾਨਕ ਸ਼ਰਣੀ ਆਇਆ, ਮਨ ਚਿੰਦਿਆ ਫਲ ਪਾਇਆ। ਹੇ ਭਾਈ, ਜਿਸ ਮੇਰੇ ਪ੍ਰਭੂ ਨੇ ਸਾਰੇ ਜਗਤ ਵਿੱਚ ਆਪਣੀ ਸ਼ਕਤੀ ਟਿਕਾਈ ਹੋਈ ਹੈ, ਉਹੀ ਸਭ ਦੀ ਭਲਾਈ ਕਰਨ ਵਾਲਾ ਹੈ। ਹੇ ਨਾਨਕ ਆਖੋ, ਹੇ ਭਾਈ, ਜਿਹੜਾ ਵੀ ਮਨੁੱਖ ਉਸ ਪ੍ਰਭੂ ਦੀ ਸ਼ਰਨ ਆ ਪੈਂਦਾ ਹੈ, ਉਹ ਮਨ ਮੰਗੀ ਮੁਰਾਦ ਪਾ ਲੈਂਦਾ ਹੈ। ਸੋਰਠ ਮਹਿਲਾ ਪੰਜਵਾਂ। ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ, ਸ਼ੀਤਲਾ ਠਾਕੁਰ ਰਹਾਈ, ਬਿਗਨ ਗਏ ਹਰ ਨਾਈ। ਗੁਰੂ ਹਰਗੋਬਿੰਦ ਸਾਹਿਬ ਨੂੰ ਚੇਚਕ ਦੀ ਬਿਮਾਰੀ ਹੋਈ ਸੀ। ਅਕਸਰ ਇਹ ਮੰਨਿਆ ਜਾਂਦਾ ਸੀ ਤੇ ਬਹੁਤ ਹੱਦ ਤੱਕ ਅੱਜ ਵੀ ਮੰਨਿਆ ਜਾਂਦਾ ਹੈ ਕਿ ਚੇਚਕ ਦੀ ਜੋ ਬਿਮਾਰੀ ਹੈ ਉਹ ਸ਼ੀਤਲਾ ਮਾਤਾ ਦਾ ਪ੍ਰਕੋਪ ਹੈ। ਆਪਣੇ ਪੰਜਾਬੀ ਦੇ ਵਿੱਚ ਤੇ ਅਕਸਰ ਚੇਚਕ ਨੂੰ ਮਾਤਾ ਨਿਕਲ ਆਉਣਾ ਨਾਲ ਵੀ ਸੰਬੋਧਨ ਕੀਤਾ ਜਾਂਦਾ ਹੈ। ਮੈਨੂੰ ਯਾਦ ਹੈ ਬਚਪਨ ਦੇ ਵਿੱਚ ਇੱਕ ਵਾਰ ਮੈਨੂੰ ਵੀ ਚੇਚਕ ਹੋ ਗਿਆ ਸੀ ਤੇ ਕੁਝ ਨਾ ਕੁਝ ਇੱਦਾਂ ਦੇ ਕੋਈ ਉਪਾਅ, ਕੋਈ ਪੂਜਾ ਹੀ ਕੀਤੀ ਸੀ। ਐਗਜ਼ੈਕਟਲੀ ਕੀ ਕੀਤਾ ਸੀ ਇਹ ਨਹੀਂ ਮੇਰੇ ਯਾਦ। ਮੇਰੀ ਉਮਰ ਤੇ ਉਦੋਂ ਮੈਨੂੰ ਲੱਗਦਾ ਕਿ ਨੌ ਦਸ ਸਾਲ ਹੋਣੀ ਹੈ। ਪਰ ਕਿਉਂਕਿ ਇਹਨੂੰ ਸ਼ੀਤਲਾ ਮਾਤਾ ਦਾ ਪ੍ਰਕੋਪ ਮੰਨਿਆ ਜਾਂਦਾ ਰਿਹਾ, ਤਾਂ ਇਹਦਾ ਇਲਾਜ ਵੀ ਇਹੀ ਮੰਨਿਆ ਜਾਂਦਾ ਰਿਹਾ ਕਿ ਮਾਤਾ ਨੂੰ ਪ੍ਰਸੰਨ ਕਰ ਲਈਏ।
ਗੁਰੂ ਸਾਹਿਬ ਨੇ ਜਿਸ ਪ੍ਰਕਾਰ ਇਹਨਾਂ ਪੰਕਤੀਆਂ ਨੂੰ ਲਿਖਿਆ ਹੈ, ਉੱਥੋਂ ਇਹ ਗੱਲ ਸਾਫ਼ ਜ਼ਾਹਿਰ ਹੈ ਕਿ ਉਹਨਾਂ ਨੇ ਕਿਸੇ ਵੀ ਪ੍ਰਕਾਰ ਦੀ ਕੋਈ ਪੂਜਾ ਨਹੀਂ ਕੀਤੀ। ਗੁਰੂ ਸਾਹਿਬ ਕਹਿੰਦੇ ਨੇ, ਸਦਾ ਸਦਾ ਹਰ ਜਾਪੇ, ਪ੍ਰਭ ਬਾਲਕ ਰਾਖੇ ਆਪੇ। ਕਿ ਸਦਾ ਹੀ ਸਿਰਫ ਪ੍ਰਮਾਤਮਾ ਦਾ ਨਾਮ ਜਪਿਆ ਕਰੋ, ਬਾਲਕਾਂ ਦੇ ਰਾਖੇ ਪ੍ਰਮਾਤਮਾ ਜੀ ਆਪ ਹੀ ਨੇ। ਸ਼ੀਤਲਾ ਠਾਕ ਰਹਾਈ, ਕਿ ਪ੍ਰਮਾਤਮਾ ਨੇ ਆਪ ਹੀ ਸ਼ੀਤਲਾ ਨੂੰ ਗੁਰੂ ਹਰਗੋਬਿੰਦ ਦੇ ਉੱਪਰ ਪ੍ਰਕੋਪ ਕਰਨ ਤੋਂ ਰੋਕ ਲਿਆ, ਕਿ ਪ੍ਰਮਾਤਮਾ ਨੇ ਆਪ ਹੀ ਉਹਨਾਂ ਨੂੰ ਠੀਕ ਕਰਤਾ। ਬਿਗਨ ਗਏ ਹਰ ਨਾਈ, ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਰਕਤ ਨਾਲ, ਪ੍ਰਭੂ ਨਾਮ ਦੇ ਸਿਮਰਨ ਦੀ ਬਰਕਤ ਨਾਲ ਖਤਰੇ ਦੂਰ ਹੋ ਗਏ। ਮੇਰਾ ਪ੍ਰਭ ਹੋਆ ਸਦਾ ਦਿਆਲਾ, ਅਰਦਾਸ ਸੁਣੀ ਭਗਤ ਆਪਣੇ ਕੀ, ਸਭ ਜੀ ਭਇਆ ਕਿਰਪਾਲਾ। ਰਹਾਉ। ਹੇ ਭਾਈ, ਮੇਰਾ ਪ੍ਰਭੂ ਸਦਾ ਹੀ ਦਇਆਵਾਨ ਰਹਿੰਦਾ ਹੈ, ਸਾਰੇ ਹੀ ਜੀਵਾਂ ਉੱਤੇ ਦਇਆਵਾਨ ਰਹਿੰਦਾ ਹੈ। ਉਹ ਆਪਣੇ ਭਗਤ ਦੀ ਅਰਜ਼ੋਈ ਸਦਾ ਸੁਣਦਾ ਹੈ। ਪ੍ਰਭ ਕਰਨ ਕਾਰਨ ਸਮਰਾਥਾ, ਹਰ ਸਿਮਰਤ ਸਭ ਦੁੱਖ ਲਾਥਾ। ਆਪਣੇ ਦਾਸ ਕੀ ਸੁਣੀ ਬੇਨੰਤੀ, ਸਭ ਨਾਨਕ ਸੁਖ ਸਵੰਤੀ। ਹੇ ਭਾਈ, ਪ੍ਰਭੂ ਜਗਤ ਦਾ ਮੂਲ ਹੈ ਤੇ ਸਭ ਤਾਕਤਾਂ ਦਾ ਮਾਲਕ ਹੈ। ਪ੍ਰਭੂ ਦਾ ਨਾਮ ਸਿਮਰਿਆਂ ਹਰੇਕ ਦੁੱਖ ਦੂਰ ਹੋ ਜਾਂਦਾ ਹੈ, ਦੁੱਖ ਦੁੱਖ ਹੀ ਲੱਗਣੋਂ ਹਟ ਜਾਂਦਾ ਹੈ। ਜੀਵਨ ਦੇ ਵਿੱਚ ਜੇ ਕੋਈ ਦੁੱਖ ਹੈ ਵੀ, ਉਹ ਪ੍ਰਮਾਤਮਾ ਦੀ ਬਖਸ਼ਿਸ਼ ਲੱਗਣ ਲੱਗ ਜਾਂਦਾ ਹੈ। ਹੇ ਨਾਨਕ, ਪ੍ਰਭੂ ਨੇ ਸਦਾ ਹੀ ਆਪਣੇ ਸੇਵਕ ਦੀ ਬੇਨਤੀ ਸੁਣ ਲਈ ਹੈ। ਪ੍ਰਭੂ ਦੀ ਮਿਹਰ ਨਾਲ ਹੀ ਸਾਰੀ ਲੋਕਾਈ ਸੁਖੀ ਵਸਦੀ ਹੈ। ਸੋਰਠ ਮਹਿਲਾ ਪੰਜਵਾਂ। ਆਪਣਾ ਗੁਰੂ ਧਿਆਏ, ਮਿਲ ਕੁਸ਼ਲ ਸੇਤੀ ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨਾ ਜਾਈ।
ਹੇ ਸੰਤ ਜਨੋ, ਜਿਹੜਾ ਮਨੁੱਖ ਆਪਣੇ ਗੁਰੂ ਦਾ ਧਿਆਨ ਧਰਦਾ ਹੈ, ਉਹ ਗੁਰੂ ਚਰਨਾਂ ਵਿੱਚ ਜੁੜ ਕੇ ਆਤਮਿਕ ਆਨੰਦ ਨਾਲ ਹਿਰਦੇ ਘਰ ਵਿੱਚ ਟਿਕ ਜਾਂਦਾ ਹੈ, ਬਾਹਰ ਭਟਕਣੋਂ ਬਚ ਜਾਂਦਾ ਹੈ। ਫਿਰ ਤੋਂ ਉਹੀ ਗੱਲ ਹੈ ਜੋ ਆਪਾਂ ਸ਼ੁਰੂਆਤ ਦੇ ਵਿੱਚ ਕੀਤੀ ਕਿ ਆਨੰਦ ਲੱਭਣ ਦੇ ਲਈ ਮਨੁੱਖ ਅਕਸਰ ਹੀ ਬਾਹਰ ਭਟਕਦਾ ਫਿਰਦਾ, ਆਪਣੇ ਅੰਦਰ ਝਾਤੀ ਨਹੀਂ ਮਾਰਦਾ। ਜੇ ਇਲਾਹੀ ਆਨੰਦ ਹਾਸਲ ਕਰਨਾ ਤਾਂ ਆਪਣੇ ਅੰਦਰ ਝਾਤੀ ਮਾਰੋ, ਆਪਣੇ ਆਪ ਨੂੰ ਪਛਾਣੋ, ਕਿੱਦਾਂ ਦੇ ਵਿਚਾਰ ਤੁਹਾਡੇ ਅੰਦਰ ਭਰੇ ਹੋਏ ਨੇ, ਕਿੱਦਾਂ ਦੀ ਬਿਰਤੀ ਹੈ ਤੁਹਾਡੀ। ਜੇ ਉਹਦੇ ਵਿੱਚ ਕੁਝ ਬਦਲਾਅ ਕਰਨ ਦੀ ਲੋੜ ਹੈ ਤਾਂ ਕੋਸ਼ਿਸ਼ ਕਰੋ ਬਦਲਾਅ ਕਰਨ ਦੀ। ਅਰਦਾਸ ਕਰੋ ਉਸ ਪਰਮਾਤਮਾ ਦੇ ਅੱਗੇ ਕਿ ਤੁਹਾਨੂੰ ਹਿੰਮਤ ਬਖਸ਼ੇ ਉਸ ਬਦਲਾਅ ਨੂੰ ਕਰਨ ਦੀ, ਤੁਹਾਨੂੰ ਸਮਝ ਬਖਸ਼ੇ ਕਿ ਤੁਸੀਂ ਆਪਣੇ ਵਿੱਚ ਉਹ ਬਦਲਾਅ ਕਰ ਪਾਓ। ਪਰ ਬਾਹਰ ਭਟਕਣ ਦੇ ਨਾਲ ਬਾਹਰੋਂ ਆਨੰਦ ਨਹੀਂ ਮਿਲਦਾ। ਬਾਹਰ ਭਟਕਣ ਤੋਂ ਭਾਵ ਹੈ ਕਿ ਮਨੁੱਖ ਆਨੰਦ ਹਾਸਲ ਕਰਨ ਦੇ ਲਈ ਕੀ ਕਰਦਾ ਹੈ? ਵੱਧ ਪੈਸਾ ਕਮਾਉਣ ਦੀ ਕੋਸ਼ਿਸ਼ ਕਰਦਾ ਹੈ, ਚੀਜ਼ਾਂ ਖਰੀਦਣ ਦੀ ਕੋਸ਼ਿਸ਼ ਕਰਦਾ ਹੈ, ਪਰ ਉਹਨਾਂ ਚੀਜ਼ਾਂ ਦੇ ਵਿੱਚੋਂ ਆਨੰਦ ਨਹੀਂ ਮਿਲਦਾ। ਖੁਸ਼ੀ ਮਿਲਦੀ ਹੈ ਥੋੜ੍ਹ ਚਿਰ ਹੀ, ਜਦੋਂ ਕੋਈ ਨਵੀਂ ਚੀਜ਼ ਬੰਦਾ ਲੈ ਕੇ ਆਉਂਦਾ ਹੈ ਖੁਸ਼ ਹੁੰਦਾ ਹੈ, ਪਰ ਉਹ ਖੁਸ਼ੀ ਬਹੁਤ ਹੀ ਥੋੜ੍ਹੇ ਸਮੇਂ ਦੀ ਹੁੰਦੀ ਹੈ, ਕੁਝ ਮਿੰਟਾਂ ਦੀ, ਘੰਟਿਆਂ ਦੀ, ਕੁਝ ਦਿਨਾਂ ਦੀ, ਵੱਧ ਤੋਂ ਵੱਧ ਕੁਝ ਹਫ਼ਤਿਆਂ ਦੀ, ਇਸ ਤੋਂ ਜ਼ਿਆਦਾ ਨਹੀਂ। ਜਦੋਂ ਉਹ ਚੀਜ਼ ਤੁਹਾਡੇ ਕੋਲੇ ਨਹੀਂ ਸੀ ਤਾਂ ਤੁਹਾਨੂੰ ਉਹਦੀ ਤਾਂਘ ਸੀ, ਹੁਣ ਜਦੋਂ ਮਿਲ ਗਈ ਤਾਂ ਮਨੁੱਖੀ ਮਨ ਦੀ ਇਹ ਪ੍ਰਵਿਰਤੀ ਹੈ ਕਿ ਉਹ ਚੀਜ਼ ਤੁਹਾਡੇ ਆਮ ਜੀਵਨ ਦਾ ਆਮ ਜਿਹਾ ਹਿੱਸਾ ਹੋ ਕੇ ਹੀ ਰਹਿ ਜਾਂਦੀ ਹੈ। ਪਰ ਜੇ ਆਪਣੇ ਆਪ ਨੂੰ ਪਛਾਣਿਆ ਹੋਵੇ, ਹਿਰਦੇ ਘਰ ਦੇ ਵਿੱਚ ਪ੍ਰਭੂ ਦੇ ਨਾਮ ਨੂੰ ਵਸਾਇਆ ਹੋਵੇ, ਤਾਂ ਉਹਦੇ ਚੋਂ ਆਨੰਦ ਉਤਪੰਨ ਹੁੰਦਾ ਹੈ, ਤੇ ਉਹ ਉਤਪੰਨ ਹੋਇਆ ਆਨੰਦ ਜਿਹੜਾ ਨਾ, ਉਹ ਥੋੜ੍ਹ ਚਿਰਾ ਨਹੀਂ ਹੁੰਦਾ, ਉਹ ਸਦਾ ਤੁਹਾਡੇ ਨਾਲ ਰਹਿੰਦਾ ਹੈ। ਤੁਹਾਡੀ ਬਿਰਤੀ ਸਦਾ ਆਨੰਦਿਤ ਹੋਈ ਰਹਿੰਦੀ ਹੈ। ਆਪਣਾ ਗੁਰੂ ਧਿਆਏ ਮਿਲ ਕੁਸ਼ਲ ਸੇਤੀ ਕਰ ਆਏ, ਨਾਮੈ ਕੀ ਵਡਿਆਈ ਤਿਸ ਕੀਮਤ ਕਹਿਣ ਨਾ ਜਾਈ। ਪ੍ਰਭੂ ਦੇ ਨਾਮ ਦੀ ਇਹ ਵਡਿਆਈ ਹੈ, ਵਡਮੁੱਲਤਾ ਹੈ। ਪ੍ਰਭੂ ਦੇ ਨਾਮ ਦਾ ਇਹ ਮੁੱਲ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਇਹ ਨਾਮ ਕਿਸੇ ਦੁਨਿਆਵੀ ਪਦਾਰਥ ਦੇ ਵੱਟੇ ਨਹੀਂ ਮਿਲਦਾ। ਸੰਤੋ ਹਰ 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 ਅਰਾਧੋ, ਹਰ ਅਰਾਧ ਸਭੋ ਕਿਛ ਪਾਈਐ, ਕਾਰਜ ਸਗਲੇ ਸਾਧੋ। ਹੇ ਸੰਤ ਜਨੋ, ਸਦਾ ਹੀ ਪ੍ਰਮਾਤਮਾ ਦਾ ਨਾਮ ਸਿਮਰਿਆ ਕਰੋ। ਪ੍ਰਮਾਤਮਾ ਦਾ ਨਾਮ ਸਿਮਰ ਕੇ ਹਰੇਕ ਚੀਜ਼ ਪ੍ਰਾਪਤ ਕਰ ਲਈਦੀ ਹੈ। ਤੁਸੀਂ ਵੀ ਪ੍ਰਮਾਤਮਾ ਦਾ ਨਾਮ ਸਿਮਰ ਕੇ ਆਪਣੇ ਕੰਮ ਸਵਾਰੋ। ਪ੍ਰੇਮ ਭਗਤ ਪ੍ਰਭ ਲਾਗੀ, ਸੋ ਪਾਏ ਜਿਸ ਵਡ ਭਾਗੀ। ਜਨ ਨਾਨਕ ਨਾਮ ਧਿਆਇਆ, ਤਿਨ ਸਰਬ ਸੁਖਾਂ ਫਲ ਪਾਇਆ।
ਹੇ ਸੰਤ ਜਨੋ, ਜਿਹੜਾ ਮਨੁੱਖ ਗੁਰੂ ਦਾ ਧਿਆਨ ਧਰਦਾ ਹੈ, ਪ੍ਰਭੂ ਦੀ ਪਿਆਰ ਭਰੀ ਭਗਤੀ ਵਿੱਚ ਉਹਦਾ ਮਨ ਲੱਗ ਜਾਂਦਾ ਹੈ। ਪਰ ਇਹ ਦਾਤ ਉਹੀ ਮਨੁੱਖ ਹਾਸਲ ਕਰਦਾ ਜਿਹਦੇ ਵੱਡੇ ਭਾਗ ਹੋਣ। ਹੇ ਦਾਸ ਨਾਨਕ ਆਖੋ, ਜਿਸ ਮਨੁੱਖ ਨੇ ਪ੍ਰਮਾਤਮਾ ਦਾ ਨਾਮ ਸਿਮਰਿਆ ਹੈ, ਉਸਨੇ ਸਾਰੇ ਸੁੱਖ ਦੇਣ ਵਾਲੇ ਫਲ ਪ੍ਰਾਪਤ ਕਰ ਲਏ ਹਨ। ਸੋ ਇਸ ਦੇ ਨਾਲ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਛੇ ਸੌ ਸਤਾਈਵੇਂ ਅੰਗ ਦੀ ਗੁਰਬਾਣੀ ਦੀ ਵਿਆਖਿਆ ਦੀ ਸਮਾਪਤੀ ਹੁੰਦੀ ਹੈ ਜੀ। ਇਸ ਵੀਡੀਓ ਨੂੰ ਸਮਾਪਤ ਕਰਨ ਤੋਂ ਪਹਿਲਾਂ ਭਾਗਾਂ ਦੀ ਗੱਲ ਕਰ ਲਈਏ, ਕਿਉਂਕਿ ਪਹਿਲੀਆਂ ਪੰਕਤੀਆਂ ਦੇ ਵਿੱਚ ਵੀ ਇਹ ਗੱਲ ਆਈ ਸੀ ਕਿ ਪਰਾ ਪੂਰਬਲਾ ਅੰਕੁਰ ਜਾਗਿਆ, RAM ਨਾਮ ਮਨ ਲਾਗਿਆ। ਕਿ ਜਦੋਂ ਤੁਹਾਡੇ ਅੰਦਰ ਪੂਰਬਲੇ ਜਨਮਾਂ ਦੇ ਸੰਸਕਾਰਾਂ ਦਾ ਬੀਜ ਉੱਗ ਪੈਂਦਾ ਹੈ ਤਾਂ ਤੁਹਾਡਾ ਮਨ ਪ੍ਰਮਾਤਮਾ ਦੇ ਨਾਮ ਵਿੱਚ ਲੱਗਣ ਲੱਗ ਪੈਂਦਾ ਹੈ। ਤੇ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਹੋ ਸਕਦਾ ਹੈ ਇਸ ਮਨੁੱਖੇ ਜਨਮ ਤੋਂ ਪਹਿਲਾਂ ਵੀ ਸਾਡੇ ਜਨਮ ਹੋਏ ਹੋਵਣ ਤੇ ਉਹਨਾਂ ਪੂਰਬਲੇ ਜਨਮਾਂ ਦੀ ਗੱਲ ਇੱਥੇ ਹੋ ਰਹੀ ਹੋਵੇ, ਪਰ ਇਹ ਵੀ ਸੰਭਵ ਹੈ ਕਿ ਹੁਣ ਤੱਕ ਦੀ ਜੋ ਜ਼ਿੰਦਗੀ ਅਸੀਂ ਬਤੀਤ ਕਰ ਚੁੱਕੇ ਹਾਂ ਉਹਦੀ ਗੱਲ ਹੋ ਰਹੀ ਹੋਵੇ। ਬਚਪਨ ਦੇ ਵਿੱਚ ਜੇਕਰ ਤੁਸੀਂ ਆਪਣੇ ਮਾਂ-ਬਾਪ ਨੂੰ ਪ੍ਰਮਾਤਮਾ ਦੇ ਨਾਲ ਜੁੜਦੇ ਵੇਖਿਆ ਹੈ, ਸਾਧ ਸੰਗਤ ਦੇ ਵਿੱਚ ਜੁੜਦੇ ਵੇਖਿਆ ਹੈ, ਗੁਰੂ ਘਰ ਜਾਂਦੇ ਵੇਖਿਆ ਹੈ, ਗੁਰੂ ਘਰ ਜਾ ਕੇ ਇੱਧਰ ਉੱਧਰ ਦੀਆਂ ਗੱਲਾਂ ਕਰਨ ਦੀ ਬਜਾਏ ਗੁਰੂ ਦੀ ਬਾਣੀ ਵਿੱਚ ਜੁੜਦੇ ਵੇਖਿਆ ਹੈ, ਤਾਂ ਉਹ ਬੀਜ ਤੁਹਾਡੇ ਅੰਦਰ ਕਿਤੇ ਨਾ ਕਿਤੇ ਬੋਇਆ ਜਾਂਦਾ ਹੈ ਤੇ ਉਸ ਬੋਏ ਹੋਏ ਬੀਜ ਨੇ ਇੱਕ ਦਿਨ ਜ਼ਰੂਰ ਪੁੰਗਰਨਾ ਹੈ। ਅੱਜ ਜੇਕਰ ਤੁਸੀਂ ਗੁਰੂ ਦੀ ਬਾਣੀ ਦੇ ਲੜ ਲੱਗੇ ਹੋਏ ਹੋ, ਪ੍ਰਮਾਤਮਾ ਨੂੰ ਸਮਝਣ ਦੀ, ਪ੍ਰਮਾਤਮਾ ਦੇ ਨਾਲ ਸਾਂਝ ਪਾਉਣ ਦੀ ਤਾਂਘ ਜੇ ਤੁਹਾਡੇ ਅੰਦਰ ਵਸੀ ਹੋਈ ਹੈ, ਤਾਂ ਇਹ ਉਹ ਬੀਜ ਹੀ ਹੈ ਜੋ ਬਚਪਨ ਦੇ ਵਿੱਚ ਕਿਤੇ ਤੁਹਾਡੇ ਅੰਦਰ ਬੀਜਿਆ ਗਿਆ ਸੀ ਤੇ ਅੱਜ ਇੱਕ ਬੂਟਾ ਬਣ ਚੁੱਕਿਆ, ਪੌਦਾ ਬਣ ਚੁੱਕਿਆ। ਇੰਨੀ ਗੱਲ ਕਰਨੀ ਜ਼ਰੂਰੀ ਲੱਗੀ। ਇੱਥੇ ਹੀ ਫਤਿਹ ਕਬੂਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।